bilaspur ਸਾਹਿਬ, ਜਿਹੜੇ ਇਲਜ਼ਾਮ ਲੱਗੇ ਨੇ ਕਿ ਜੁੱਤੀ ਸੰਘਾਓ, ਦਲਿਤ ਭਾਈਚਾਰੇ ਨੂੰ ਇਹ ਸ਼ਬਦਾਵਲੀ ਇਸ ਤਰੀਕੇ ਨਾਲ ਵਰਤੀ ਹੈ, ਤੁਸੀਂ ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਤੁਸੀਂ ਤੁਹਾਡੇ ਭਾਸ਼ਣ ਦੌਰਾਨ ਇਹ ਚੀਜ਼ਾਂ ਹੋਈਆਂ ਨੇ।
Kotli ਹੋਣੀ ਰੋਂਦੇ ਫਿਰਦੇ ਆ, ਇਹ ਸਾਰੇ ਡਰਾਮੇ ਕਰਦੇ ਆ, ਕੋਈ ਐਸੀ ਗੱਲ ਨਹੀਂ। ਇਹ ਇਕੱਲਾ Kotli ਨਹੀਂ, ਸਾਰੀ Congress ਰੋਂਦੀ ਫਿਰਦੀ ਆ। ਕਿ ਕੋਈ ਦਿਸਦੀ ਹੈ ਕਿਸੇ ਦੇ ਹੰਝੂ, ਕਿਸੇ ਦੇ ਨਹੀਂ ਦਿਸਦੇ, ਕੋਈ ਅੰਦਰੇ ਅੰਦਰ ਹੀ ਹੌਂਕੇ ਲਈ ਜਾਂਦੇ ਆ। ਸਭ ਤੋਂ ਪਹਿਲਾਂ ਤਾਂ ਇਹਨਾਂ ਕੋਲ ਜਿਹੜਾ ਰਾਹ ਹੁੰਦਾ ਸੀ, ਮੁੱਦਾ ਹੁੰਦਾ ਸੀ, ਨਾਅਰੇ ਲਾਓ, ਵਾਕਆਊਟ ਕਰੋ। ਸੀਐਮ ਸਾਹਿਬ ਨੇ ਤਾਲਾ ਲਿਆ ਕੇ ਇਹਨਾਂ ਨੂੰ ਮਜਬੂਰ ਕਰਤਾ ਖੜ੍ਹਨ ਨੂੰ। ਫਿਰ ਤਾਲੇ 'ਤੇ ਜਦੋਂ ਮੈਂ ਬੋਲਿਆ, ਮੈਂ ਕਿਹਾ ਤਾਲਾ ਪੰਜਾਬ ਦੇ ਲੋਕਾਂ ਦੀ ਲੋੜ ਨਹੀਂ, ਪੰਜਾਬ ਦੇ ਲੋਕਾਂ ਨੂੰ ਤਾਲਾ ਨਹੀਂ ਚਾਹੀਦਾ, ਪੰਜਾਬ ਦੇ ਲੋਕਾਂ ਨੂੰ ਇਲਾਜ ਚਾਹੀਦਾ, ਮੁੱਖ ਮੰਤਰੀ ਸਾਹਿਬ ਕਰਾ ਰਹੇ ਆ।
ਕਹਿੰਦੇ ਸਾਨੂੰ ਸਮਾਂ ਹੀ ਨਹੀਂ ਦੇ ਰਹੇ, ਕਹਿੰਦੇ ਤੂੰ ਤੂੰ ਕਰਕੇ ਗੱਲ ਕਰਦੇ ਨੇ।
ਡਿਪਟੀ ਸਪੀਕਰ ਸਾਹਿਬ ਵਾਰ-ਵਾਰ ਕਹਿ ਰਹੇ, ਰਾਜਾ ਵੜਿੰਗ ਜੀ ਬੋਲੋ, ਪੰਜਾਬ ਦੀ ਗੱਲ ਕਰੋ, ਪੰਜਾਬ ਦੀ ਗੱਲ ਕਰੋ, ਕਿਉਂ ਨਹੀਂ ਕਰ ਰਹੇ?
ਮਾਨ ਸਾਹਿਬ ਨੇ ਜਿਸ ਤਰ੍ਹਾਂ ਕਿਹਾ ਕਿ ਰਾਜਾ ਵੜਿੰਗ ਹੋਰਾਂ ਨੂੰ ਕਿ ਪਰਸੋਂ ਚੌਥੇ ਵੀ ਚੁੱਪ ਹੋਵੋਗੇ, ਹੁਣ ਹੀ ਚੁੱਪ ਕਰ ਜਾਓ। ਅਕਾਲੀ ਦਲ ਕਹਿੰਦਾ ਕਿ ਰਲੇ ਮਿਲੇ ਆ, ਕਹਿੰਦੇ ਜੇ ਕਾਰਵਾਈ ਕਰਨੀ ਹੁੰਦੀ ਹੁਣ ਤੱਕ ਕਰ ਦਿੰਦੇ, ਕਹਿੰਦੇ ਐ ਬਲੈਕਮੇਲ ਜਿਹਾ ਨਾ ਕਰਨ। ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ sukhwindersinghkottli ਰੋਣ ਲੱਗ ਗਏ, ਫੁੱਟ-ਫੁੱਟ ਕੇ ਰੋਏ ਤੇ ਇਲਜ਼ਾਮ ਲਾਏ ਆਮ ਆਦਮੀ ਪਾਰਟੀ ਤੇ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੋਰਾਂ ਤੇ। manjitsingh bilaspur ਸਾਡੇ ਨਾਲ। bilaspur ਸਾਹਿਬ, ਜਿਹੜੇ ਇਲਜ਼ਾਮ ਲੱਗੇ ਨੇ ਕਿ ਜੁੱਤੀ ਸੰਘਾਓ, ਦਲਿਤ ਭਾਈਚਾਰੇ ਨੂੰ ਇਹ ਸ਼ਬਦਾਵਲੀ ਇਸ ਤਰੀਕੇ ਨਾਲ ਵਰਤੀ ਹੈ, ਤੁਸੀਂ ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਤੁਸੀਂ ਤੁਹਾਡੇ ਭਾਸ਼ਣ ਦੌਰਾਨ ਇਹ ਚੀਜ਼ਾਂ ਹੋਈਆਂ ਨੇ ਸਾਰੀਆਂ।
ਇੱਕ ਜਿਹੜੀ ਦਲਿਤ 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 ਆਪਾਂ ਬਾਰ-ਬਾਰ ਗੱਲ ਕਰ ਰਹੇ ਹਾਂ, ਮੈਨੂੰ ਬੜਾ ਹੋਰ ਹੀ ਤਰ੍ਹਾਂ ਦਾ ਮਹਿਸੂਸ ਹੋ ਰਿਹਾ। ਦੇਖੋ, ਮੈਂ ਬੋਲ ਰਿਹਾ, ਤੁਹਾਡੇ ਪੱਤਰਕਾਰ ਸਾਹਿਬ ਕਹਿ ਰਹੇ ਸੀ ਕਿ ਤੁਸੀਂ ਜੀ ਬਹੁਤ ਲੰਬਾ ਬੋਲੇ ਆ, ਠੀਕ ਹੈ ਨਾ? ਜੇ ਮੈਂ ਲੰਬਾ ਬੋਲ ਰਿਹਾ, ਸੀਐਮ ਸਾਹਿਬ ਬੈਠੇ ਨੇ ਮੇਰੇ ਮੂਹਰੇ ਔਰ ਸਾਰੀ ਕੈਬਨਿਟ ਬੈਠੀ ਆ, ਠੀਕ ਹੈ ਨਾ, ਐਮਐਲਏ ਬੈਠੇ ਆ। ਮੈਂ ਦਲਿਤ ਸਮਾਜ ਨਾਲ ਸੰਬੰਧ ਰੱਖਦਾ ਔਰ ਮੈਨੂੰ ਖੁੱਲ੍ਹਾ ਟਾਈਮ ਆ, ਕੋਈ ਇਹ ਨਹੀਂ ਵੀ 5 ਮਿੰਟ ਬੋਲਣਾ, 3 ਮਿੰਟ ਬੋਲਣਾ। ਇਹ ਦੱਸੋ ਵੀ ਦਲਿਤ ਵਰਗ ਸਮਾਜ ਦੇ ਬੰਦੇ ਦਾ ਸਨਮਾਨ ਹੋ ਰਿਹਾ ਕਿ ਅਪਮਾਨ? ਜਿਹਨੂੰ ਸੀਐਮ ਸਾਹਿਬ ਨੇ ਕਹਿੰਦਾ ਵੀ ਬੋਲਣਾ ਵੀ ਤੂੰ ਆ ਤੇ ਬੋਲਣਾ ਵੀ ਜਿੰਨਾ ਮਰਜ਼ੀ ਆ, ਠੀਕ ਹੈ ਨਾ? ਇਸ ਕਰਕੇ ਇਹ ਸਨਮਾਨ ਆ, ਅਪਮਾਨ ਨਹੀਂ। ਬਾਕੀ ਜਿਹੜੀ ਗੱਲ ਇਹ ਕਰ ਰਹੇ ਆ, Kotli ਹੋਣੀ ਰੋਂਦੇ ਫਿਰਦੇ ਆ, ਇਹ ਸਾਰੇ ਡਰਾਮੇ ਕਰਦੇ ਆ, ਕੋਈ ਐਸੀ ਗੱਲ ਨਹੀਂ। ਇਹ ਇਕੱਲਾ Kotli ਨਹੀਂ, ਸਾਰੀ Congress ਰੋਂਦੀ ਫਿਰਦੀ ਆ। ਕੋਈ ਦਿਸਦੀ ਹੈ ਕਿਸੇ ਦੇ ਹੰਝੂ, ਕਿਸੇ ਦੇ ਨਹੀਂ ਦਿਸਦੇ, ਕੋਈ ਅੰਦਰੇ ਅੰਦਰ ਹੀ ਹੌਂਕੇ ਲਈ ਜਾਂਦੇ ਆ, ਕਿਉਂਕਿ ਇਹਨਾਂ ਕੋਲ ਕੋਈ ਸਬਜੈਕਟ ਨਹੀਂ। ਸਭ ਤੋਂ ਪਹਿਲਾਂ ਤਾਂ ਇਹਨਾਂ ਕੋਲ ਜਿਹੜਾ ਰਾਹ ਹੁੰਦਾ ਸੀ, ਮੁੱਦਾ ਹੁੰਦਾ ਸੀ, ਨਾਅਰੇ ਲਾਓ, ਵਾਕਆਊਟ ਕਰੋ। ਸੀਐਮ ਸਾਹਿਬ ਨੇ ਤਾਲਾ ਲਿਆ ਕੇ ਇਹਨਾਂ ਨੂੰ ਮਜਬੂਰ ਕਰਤਾ ਖੜ੍ਹਨ ਨੂੰ। ਫਿਰ ਤਾਲੇ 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 'ਤੇ ਇਹਨਾਂ ਨੇ ਪੌਣਾ ਦਿਨ ਰਾਜਨੀਤੀ ਕੀਤੀ। ਫਿਰ ਤਾਲੇ 'ਤੇ ਜਦੋਂ ਮੈਂ ਬੋਲਿਆ, ਮੈਂ ਕਿਹਾ ਤਾਲਾ ਪੰਜਾਬ ਦੇ ਲੋਕਾਂ ਦੀ ਲੋੜ ਨਹੀਂ, ਪੰਜਾਬ ਦੇ ਲੋਕਾਂ ਨੂੰ ਤਾਲਾ ਨਹੀਂ ਚਾਹੀਦਾ, ਪੰਜਾਬ ਦੇ ਲੋਕਾਂ ਨੂੰ ਇਲਾਜ ਚਾਹੀਦਾ, ਮੁੱਖ ਮੰਤਰੀ ਸਾਹਿਬ ਕਰਾ ਰਹੇ ਆ। ਪੰਜਾਬ ਦੇ ਬੱਚਿਆਂ ਨੂੰ ਐਜੂਕੇਸ਼ਨ ਚਾਹੀਦੀ ਆ, ਤਾਲਾ ਨਹੀਂ ਚਾਹੀਦਾ, ਮੁੱਖ ਮੰਤਰੀ ਸਾਹਿਬ ਕਰਾ ਰਿਹਾ। ਪੰਜਾਬ ਦੇ ਕਿਸਾਨਾਂ ਨੂੰ ਤਾਲਾ ਨਹੀਂ ਚਾਹੀਦਾ, ਪਾਣੀ ਚਾਹੀਦਾ, ਮੁੱਖ ਮੰਤਰੀ ਸਾਹਿਬ ਦੇ ਰਹੇ। ਫਿਰ ਇਹਨਾਂ ਦਾ ਤਾਲੇ ਦਾ ਵੀ ਸਬਜੈਕਟ ਖਤਮ ਹੋ ਗਿਆ। ਫਿਰ ਇਹ ਬਿਲਕੁਲ ਬੇਵੱਸ ਹੋ ਗਏ ਵੀ ਹੁਣ ਕੀ ਕਰੀਏ, ਵੀ ਤਾਲੇ ਨੂੰ ਲੈ ਕੇ ਨਾਅਰੇ ਲਾਉਂਦੇ, ਹੁਣ ਤਾਲਾ ਵੀ ਨਹੀਂ ਬੋਲ ਸਕਦੇ। ਮੈਂ ਕਿਹਾ ਪੰਜਾਬ ਦੇ ਲੋਕਾਂ ਦੀ ਰਾਜਨੀਤੀ ਨਹੀਂ ਜਿਹੜਾ ਤੁਸੀਂ ਕਰੋੜਾਂ ਰੁਪਈਆ ਬਰਬਾਦ ਕਰੀ ਜਾਂਦੇ ਆ। ਇਸ ਕਰਕੇ ਇਹ ਬੇਵੱਸ ਹੋ ਗਏ, ਇਹਨਾਂ ਦੇ ਸਾਰੇ ਰਾਹ ਬੰਦ ਹੋ ਗਏ। ਸਾਡੇ ਡਿਪਟੀ ਸਪੀਕਰ ਸਰਦਾਰ ਜੈ ਕ੍ਰਿਸ਼ਨ ਸਿੰਘ ਜੀ ਰੌੜੀ, ਉਹਨਾਂ ਨੇ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਨੂੰ 20 ਮਿੰਟ ਮਿੰਨਤਾਂ ਕੀਤੀਆਂ। ਸਾਰਾ ਪੰਜਾਬ ਦੇਖਦਾ, ਜਿੱਥੇ ਵੀ ਪੰਜਾਬੀ ਬੈਠਾ ਆਲ ਵਰਲਡ ਦੇ ਵਿੱਚ ਉਹ ਦੇਖ ਰਿਹਾ ਕਿ ਪੰਜਾਬ ਬਾਰੇ ਬੋਲੋ, ਪੰਜਾਬ ਬਾਰੇ ਬੋਲੋ, ਪੰਜਾਬ ਬਾਰੇ ਬੋਲੋ, ਇੱਕ ਸ਼ਬਦ ਨਹੀਂ ਬੋਲ ਸਕੇ।
ਉਹ ਤਾਂ ਕਹਿ ਰਹੇ ਕਿ ਅਸੀਂ ਲਾਈਨ ਵਾਈਜ਼ ਤਿਆਰ ਕੀਤਾ ਹੋਇਆ ਸੀਗਾ।
ਕਿਉਂਕਿ
ਪ੍ਰਤਾਪ ਸਿੰਘ ਬਾਜਵਾ ਹੋਰੀ, ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਸਾਨੂੰ ਸਮਾਂ ਹੀ ਨਹੀਂ ਦੇ ਰਹੇ, ਕਹਿੰਦੇ ਤੂੰ ਤੂੰ ਕਰਕੇ ਗੱਲ ਕਰਦੇ ਨੇ, ਕਹਿੰਦੇ ਸਿੱਧੇ ਤੌਰ।
ਜਦੋਂ ਡਿਪਟੀ ਸਪੀਕਰ ਸਾਹਿਬ ਬਾਈ ਨੇਮ, ਤੁਸੀਂ ਰਿਕਾਰਡ ਕਰਾਓ, ਤੁਸੀਂ ਰਿਪੋਰਟਰ ਆ, ਤੁਸੀਂ ਉੱਥੇ ਬੈਠੇ ਸੀਗੇ, ਰਿਪੋਰਟਿੰਗ ਕਰ ਰਹੇ ਸੀ। ਮੈਂ 20 ਸਾਲ ਰਿਪੋਰਟਰ ਰਿਹਾ। ਔਰ ਜਦੋਂ ਸੀਐਮ ਸਾਹਿਬ, ਡਿਪਟੀ ਸਪੀਕਰ ਸਾਹਿਬ ਬਾਰ-ਬਾਰ ਕਹਿ ਰਹੇ ਰਾਜਾ ਵੜਿੰਗ ਜੀ ਬੋਲੋ, ਪੰਜਾਬ ਦੀ ਗੱਲ ਕਰੋ, ਪੰਜਾਬ ਦੀ ਗੱਲ ਕਰੋ, ਕਿਉਂ ਨਹੀਂ ਕਰ ਰਹੇ? ਠੀਕ ਹੈ ਨਾ? ਜਦੋਂ ਟਾਈਮ ਦਿੱਤਾ ਦੇ ਰਹੇ ਤੇ ਫਿਰ ਟਾਈਮ ਲੈ ਕਿਉਂ ਨਹੀਂ ਰਹੇ? ਇਸ ਕਰਕੇ ਇਹਨਾਂ ਕੋਲ ਕੁਛ ਹੈ ਨਹੀਂ। ਇਹ ਕੀ ਕਹਿਣਗੇ? ਇਹ ਹਸਪਤਾਲਾਂ ਦੀ ਗੱਲ ਕਰਨਗੇ ਜਿੱਥੇ ਸਾਰਾ ਟੋਟਲ ਇਲਾਜ ਪੰਜਾਬ ਦੇ ਵਿੱਚ ਸਾਡੇ ਸੀਐਮ ਸਾਹਿਬ ਨੇ ਫ੍ਰੀ ਕਰ ਦਿੱਤਾ ਤੇ ਔਰ ਟੈਸਟ ਫ੍ਰੀ ਕਰ ਦਿੱਤੇ, ਤੇ ਇਹ ਸਾਈਕਲ ਖੜਾਉਣ ਦੇ 20 ਰੁਪਏ ਲੈਂਦੇ ਸੀ। ਇਹ ਗੱਲ ਕਰਨਗੇ ਪੰਜਾਬ ਦੀ?
ਜਿਸ ਤਰ੍ਹਾਂ ਮਾਨ ਸਾਹਿਬ ਨੇ ਕਿਹਾ ਕਿ
ਮੈਂ ਵਿਧਾਨ ਸਭਾ 'ਚ ਬੋਲਿਆ ਇਹ ਗੱਲ।
ਮਾਨ ਸਾਹਿਬ ਨੇ ਜਿਸ ਤਰ੍ਹਾਂ ਕਿਹਾ ਕਿ ਰਾਜਾ ਵੜਿੰਗ ਹੋਰਾਂ ਨੂੰ ਕਿ ਪਰਸੋਂ ਚੌਥੇ ਵੀ ਚੁੱਪ ਹੋਵੋਗੇ, ਹੁਣ ਹੀ ਚੁੱਪ ਕਰ ਜਾਓ, ਤੇ ਅਕਾਲੀ ਦਲ ਕਹਿੰਦਾ ਕਿ ਰਲੇ ਮਿਲੇ ਆ, ਕਹਿੰਦੇ ਜੇ ਕਾਰਵਾਈ ਕਰਨੀ ਹੁੰਦੀ ਹੁਣ ਤੱਕ ਕਰ ਦਿੰਦੇ, ਕਹਿੰਦੇ ਐ ਬਲੈਕਮੇਲ ਜਿਹਾ ਨਾ ਕਰਨ ਕਹਿੰਦੇ।
ਦੇਖੋ, ਜਿਹੜੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਹੈ, ਉਹ ਬੜਾ ਬੈਠਦੇ ਨੇ, ਸੁਣਦੇ ਨੇ, ਸੀਐਮ ਸਾਹਿਬ ਬੜੀ ਉਹਨਾਂ ਦੀ ਪ੍ਰੇਜ਼ ਕਰਦੇ ਨੇ। ਔਰ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਐਮਐਲਏ ਡਾਕਟਰ ਸੁਖਵਿੰਦਰ ਕੁਮਾਰ ਬੰਗਾ, ਜਿਹੜੇ ਬੰਗਾ ਤੋਂ ਐਮਐਲਏ, ਉਹਨਾਂ ਨੇ ਆਪਣਾ ਕੋਈ ਕਮਜ਼ੋਰੀਆਂ ਦੱਸੀਆਂ ਸਰਕਾਰ ਦੀਆਂ, ਔਰ ਸੀਐਮ ਸਾਹਿਬ ਨੇ ਆਪ ਉਹਨਾਂ ਨੂੰ ਦੁਬਾਰਾ ਸੁਣਿਆ, ਸੁਣ ਕੇ ਆਪਣੇ ਪੈਨ ਨਾਲ ਨੋਟ ਕੀਤਾ ਔਰ ਉਹਨਾਂ ਨੂੰ ਕਿਹਾ ਵੀ ਲਿਸਟ ਭੇਜੋ, ਜੋ ਕਮੀ ਅਸੀਂ ਕੱਢ ਕੇ ਦਵਾਂਗੇ, ਜਿੱਥੇ ਟੀਚਰ ਨਹੀਂ, ਡਾਕਟਰ ਨਹੀਂ, ਹਾਂ ਵੀ ਉਹ 24 ਘੰਟਿਆਂ ਦੇ ਵਿੱਚ ਅਸੀਂ ਦੇਵਾਂਗੇ। ਇਸ ਕਰਕੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਕਿ ਉਹ ਸੁਣਦੇ ਵੀ ਆ ਤੇ ਸੁਣਾਉਂਦੇ ਵੀ ਆ। ਪਰ ਕਾਂਗਰਸ ਵਾਲੇ ਸੁਣਦੇ ਨਹੀਂ ਤੇ ਸੁਣਾਉਣ ਨੂੰ ਹੈ ਨਹੀਂ, ਸੁਣਿਆ ਜਾਂਦਾ ਨਹੀਂ, ਸੁਣਾਉਣ ਨੂੰ ਹੈ ਨਹੀਂ।
ਜੀ, ਬਹੁਤ ਸ਼ੁਕਰੀਆ।
Thank you.
Manjit Singh Bilaspur ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਇਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਅਜਿਹਾ ਕੁਝ ਨਹੀਂ ਹੋਇਆ, ਅਸਲ ਦੇ ਵਿੱਚ ਇਹ ਗੱਲ ਨਹੀਂ ਕਰਦੇ, ਸੁਣਦੇ ਨਹੀਂ, ਰੱਖਦੇ ਨਹੀਂ। ਸਮਾਂ ਦਿੱਤਾ ਗਿਆ, ਸਪੀਕਰ ਸਾਹਿਬ ਨੇ ਚੀਕ ਚੀਕ ਕੇ ਕਿਹਾ ਕਿ 20 ਮਿੰਟ 15 ਮਿੰਟ ਤੁਹਾਡੇ ਕੋਲ ਨੇ, ਗੱਲਬਾਤ ਰੱਖ ਦਿਓ, ਪਰ ਗੱਲ ਨਹੀਂ ਰੱਖੀ। ਵਿਚਾਰ ਜ਼ਰੂਰ ਸਾਂਝੇ ਕਰੋ। ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ। ਬਿਲਾਸਪੁਰ ਸਾਹਿਬ, ਜਿਹੜੇ ਇਲਜ਼ਾਮ ਲੱਗੇ ਨੇ ਕਿ ਜੁੱਤੀ ਸੰਘਾਓ, ਦਲਿਤ ਭਾਈਚਾਰੇ ਨੂੰ ਇਸ ਸ਼ਬਦਾਵਲੀ ਇਸ ਤਰੀਕੇ ਨਾਲ ਵਰਤੀ ਹੈ, ਤੁਸੀਂ ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਤੁਸੀਂ ਤੁਹਾਡੇ ਭਾਸ਼ਣ ਦੌਰਾਨ ਇਹ ਚੀਜ਼ਾਂ ਹੋਈਆਂ ਨੇ।
Kotli ਹੋਣੀ ਰੋਂਦੇ ਫਿਰਦੇ ਆ, ਇਹ ਸਾਰੇ ਡਰਾਮੇ ਕਰਦੇ ਆ, ਕੋਈ ਐਸੀ ਗੱਲ ਨਹੀਂ। ਇਹ ਇਕੱਲਾ Kotli ਨਹੀਂ, ਸਾਰੀ Congress ਰੋਂਦੀ ਫਿਰਦੀ ਆ। ਕਿ ਕੋਈ ਦਿਸਦੀ ਹੈ ਕਿਸੇ ਦੇ ਹੰਝੂ, ਕਿਸੇ ਦੇ ਨਹੀਂ ਦਿਸਦੇ, ਕੋਈ ਅੰਦਰੇ ਅੰਦਰ ਹੀ ਹੌਂਕੇ ਲਈ ਜਾਂਦੇ ਆ। ਸਭ ਤੋਂ ਪਹਿਲਾਂ ਤਾਂ ਇਹਨਾਂ ਕੋਲ ਜਿਹੜਾ ਰਾਹ ਹੁੰਦਾ ਸੀ, ਮੁੱਦਾ ਹੁੰਦਾ ਸੀ, ਨਾਅਰੇ ਲਾਓ, ਵਾਕਆਊਟ ਕਰੋ। ਸੀਐਮ ਸਾਹਿਬ ਨੇ ਤਾਲਾ ਲਿਆ ਕੇ ਇਹਨਾਂ ਨੂੰ ਮਜਬੂਰ ਕਰਤਾ ਖੜ੍ਹਨ ਨੂੰ।
ਫਿਰ ਤਾਲੇ ਤੇ ਜਦੋਂ ਮੈਂ ਬੋਲਿਆ, ਮੈਂ ਕਿਹਾ ਤਾਲਾ ਪੰਜਾਬ ਦੇ ਲੋਕਾਂ ਦੀ ਲੋੜ ਨਹੀਂ, ਪੰਜਾਬ ਦੇ ਲੋਕਾਂ ਨੂੰ ਤਾਲਾ ਨਹੀਂ ਚਾਹੀਦਾ, ਪੰਜਾਬ ਦੇ ਲੋਕਾਂ ਨੂੰ ਇਲਾਜ ਚਾਹੀਦਾ, ਮੁੱਖ ਮੰਤਰੀ ਸਾਹਿਬ ਕਰਾ ਰਹੇ ਆ।
ਕਹਿੰਦੇ ਸਾਨੂੰ ਸਮਾਂ ਹੀ ਨਹੀਂ ਦੇ ਰਹੇ, ਕਹਿੰਦੇ ਤੂੰ ਤੂੰ ਕਰਕੇ ਗੱਲ ਕਰਦੇ ਨੇ।
ਡਿਪਟੀ ਸਪੀਕਰ ਸਾਹਿਬ ਬਾਰ-ਬਾਰ ਕਹਿ ਰਹੇ, ਰਾਜਾ ਵੜਿੰਗ ਜੀ ਬੋਲੋ, ਪੰਜਾਬ ਦੀ ਗੱਲ ਕਰੋ, ਪੰਜਾਬ ਦੀ ਗੱਲ ਕਰੋ, ਕਿਉਂ ਨਹੀਂ ਕਰ ਰਹੇ?
ਮਾਨ ਸਾਹਿਬ ਨੇ ਜਿਸ ਤਰ੍ਹਾਂ ਕਿਹਾ ਕਿ ਰਾਜਾ ਵੜਿੰਗ ਹੋਰਾਂ ਨੂੰ ਕਿ ਪਰਸੋਂ ਚੌਥੇ ਵੀ ਚੁੱਪ ਹੋਵੋਗੇ, ਹੁਣ ਹੀ ਚੁੱਪ ਕਰ ਜਿਓ। ਅਕਾਲੀ ਦਲ ਕਹਿੰਦਾ ਕਿ ਰਲੇ ਮਿਲੇ ਆ, ਕਹਿੰਦੇ ਜੇ ਕਾਰਵਾਈ ਕਰਨੀ ਹੁੰਦੀ ਹੁਣ ਤੱਕ ਕਰ ਦਿੰਦੇ, ਕਹਿੰਦੇ ਐ ਬਲੈਕਮੇਲ ਜਿਹਾ ਨਾ ਕਰਨ। ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ sukhwindersinghkottli ਰੋਣ ਲੱਗ ਗਏ, ਫੁੱਟ-ਫੁੱਟ ਕੇ ਰੋਏ ਤੇ ਇਲਜ਼ਾਮ ਲਾਏ ਆਮ ਆਦਮੀ ਪਾਰਟੀ ਤੇ, ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੋਰਾਂ ਤੇ। ਮਨਜੀਤ ਸਿੰਘ ਬਿਲਾਸਪੁਰ ਸਾਡੇ ਨਾਲ। ਬਿਲਾਸਪੁਰ ਸਾਹਿਬ, ਜਿਹੜੇ ਇਲਜ਼ਾਮ ਲੱਗੇ ਨੇ ਕਿ ਜੁੱਤੀ ਸੰਘਾਓ, ਦਲਿਤ ਭਾਈਚਾਰੇ ਨੂੰ ਇਸ ਸ਼ਬਦਾਵਲੀ ਇਸ ਤਰੀਕੇ ਨਾਲ ਵਰਤੀ ਹੈ, ਤੁਸੀਂ ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਤੁਸੀਂ ਤੁਹਾਡੇ ਭਾਸ਼ਣ ਦੌਰਾਨ ਇਹ ਚੀਜ਼ਾਂ ਹੋਈਆਂ ਨੇ ਸਾਰੀਆਂ।
ਇੱਕ ਜਿਹੜੀ ਦਲਿਤ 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 ਆਪਾਂ ਬਾਰ-ਬਾਰ ਗੱਲ ਕਰ ਰਹੇ ਹਾਂ, ਮੈਨੂੰ ਬੜਾ ਹੋਰ ਹੀ ਤਰ੍ਹਾਂ ਦਾ ਮਹਿਸੂਸ ਹੋ ਰਿਹਾ। ਦੇਖੋ, ਮੈਂ ਬੋਲ ਰਿਹਾ, ਤੁਹਾਡੇ ਪੱਤਰਕਾਰ ਸਾਹਿਬ ਕਹਿ ਰਹੇ ਸੀ ਕਿ ਤੁਸੀਂ ਜੀ ਬਹੁਤ ਲੰਬਾ ਬੋਲੇ ਆ, ਠੀਕ ਹੈ ਨਾ? ਜੇ ਮੈਂ ਲੰਬਾ ਬੋਲ ਰਿਹਾ, ਸੀਐਮ ਸਾਹਿਬ ਬੈਠੇ ਨੇ ਮੇਰੇ ਮੂਹਰੇ ਔਰ ਸਾਰੀ ਕੈਬਨਿਟ ਬੈਠੀ ਆ, ਠੀਕ ਹੈ ਨਾ, ਐਮਐਲਏ ਬੈਠੇ ਆ। ਮੈਂ ਦਲਿਤ ਸਮਾਜ ਨਾਲ ਸੰਬੰਧ ਰੱਖਦਾ ਔਰ ਮੈਨੂੰ ਖੁੱਲ੍ਹਾ ਟਾਈਮ ਆ, ਕੋਈ ਇਹ ਨਹੀਂ ਵੀ 5 ਮਿੰਟ ਬੋਲਣਾ, 3 ਮਿੰਟ ਬੋਲਣਾ। ਇਹ ਦੱਸੋ ਵੀ ਦਲਿਤ ਵਰਗ ਸਮਾਜ ਦੇ ਬੰਦੇ ਦਾ ਸਨਮਾਨ ਹੋ ਰਿਹਾ ਕਿ ਅਪਮਾਨ? ਜਿਹਨੂੰ ਸੀਐਮ ਸਾਹਿਬ ਨੇ ਕਹਿੰਦਾ ਵੀ ਬੋਲਣਾ ਵੀ ਤੂੰ ਆ ਤੇ ਬੋਲਣਾ ਵੀ ਜਿੰਨਾ ਮਰਜ਼ੀ ਆ, ਠੀਕ ਹੈ ਨਾ? ਇਸ ਕਰਕੇ ਇਹ ਸਨਮਾਨ ਆ, ਅਪਮਾਨ ਨਹੀਂ। ਬਾਕੀ ਜਿਹੜੀ ਗੱਲ ਇਹ ਕਰ ਰਹੇ ਆ, Kotli ਹੋਣੀ ਰੋਂਦੇ ਫਿਰਦੇ ਆ, ਇਹ ਸਾਰੇ ਡਰਾਮੇ ਕਰਦੇ ਆ, ਕੋਈ ਐਸੀ ਗੱਲ ਨਹੀਂ। ਇਹ ਇਕੱਲਾ Kotli ਨਹੀਂ, ਸਾਰੀ Congress ਰੋਂਦੀ ਫਿਰਦੀ ਆ। ਕੋਈ ਦਿਸਦੀ ਹੈ ਕਿਸੇ ਦੇ ਹੰਝੂ, ਕਿਸੇ ਦੇ ਨਹੀਂ ਦਿਖਦੇ, ਕੋਈ ਅੰਦਰੇ ਅੰਦਰ ਹੀ ਹੌਂਕੇ ਲਈ ਜਾਂਦੇ ਆ, ਕਿਉਂਕਿ ਇਹਨਾਂ ਕੋਲ ਕੋਈ ਸਬਜੈਕਟ ਨਹੀਂ। ਸਭ ਤੋਂ ਪਹਿਲਾਂ ਤਾਂ ਇਹਨਾਂ ਕੋਲ ਜਿਹੜਾ ਰਾਹ ਹੁੰਦਾ ਸੀ, ਮੁੱਦਾ ਹੁੰਦਾ ਸੀ, ਨਾਅਰੇ ਲਾਓ, ਵਾਕਆਊਟ ਕਰੋ। ਸੀਐਮ ਸਾਹਿਬ ਨੇ ਤਾਲਾ ਲਿਆ ਕੇ ਇਹਨਾਂ ਨੂੰ ਮਜਬੂਰ ਕਰਤਾ ਖੜ੍ਹਨ ਨੂੰ। ਫਿਰ ਤਾਲੇ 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 ਤੇ ਇਹਨਾਂ ਨੇ ਪੌਣਾ ਦਿਨ ਰਾਜਨੀਤੀ ਕੀਤੀ। ਫਿਰ ਤਾਲੇ ਤੇ ਜਦੋਂ ਮੈਂ ਬੋਲਿਆ, ਮੈਂ ਕਿਹਾ ਤਾਲਾ ਪੰਜਾਬ ਦੇ ਲੋਕਾਂ ਦੀ ਲੋੜ ਨਹੀਂ, ਪੰਜਾਬ ਦੇ ਲੋਕਾਂ ਨੂੰ ਤਾਲਾ ਨਹੀਂ ਚਾਹੀਦਾ, ਪੰਜਾਬ ਦੇ ਲੋਕਾਂ ਨੂੰ ਇਲਾਜ ਚਾਹੀਦਾ, ਮੁੱਖ ਮੰਤਰੀ ਸਾਹਿਬ ਕਰਾ ਰਹੇ ਆ। ਪੰਜਾਬ ਦੇ ਬੱਚਿਆਂ ਨੂੰ ਐਜੂਕੇਸ਼ਨ ਚਾਹੀਦੀ ਆ, ਤਾਲਾ ਨਹੀਂ ਚਾਹੀਦਾ, ਮੁੱਖ ਮੰਤਰੀ ਸਾਹਿਬ ਕਰਾ ਰਿਹਾ। ਪੰਜਾਬ ਦੇ ਕਿਸਾਨਾਂ ਨੂੰ ਤਾਲਾ ਨਹੀਂ ਚਾਹੀਦਾ, ਪਾਣੀ ਚਾਹੀਦਾ, ਮੁੱਖ ਮੰਤਰੀ ਸਾਹਿਬ ਦੇ ਰਹੇ। ਫਿਰ ਇਹਨਾਂ ਦਾ ਤਾਲੇ ਦਾ ਵੀ ਸਬਜੈਕਟ ਖਤਮ ਹੋ ਗਿਆ। ਫਿਰ ਇਹ ਬਿਲਕੁਲ ਬੇਵੱਸ ਹੋ ਗਏ ਵੀ ਹੁਣ ਕੀ ਕਰੀਏ, ਵੀ ਤਾਲੇ ਨੂੰ ਲੈ ਕੇ ਨਾਅਰੇ ਲਾਉਂਦੇ, ਹੁਣ ਤਾਲਾ ਵੀ ਨਹੀਂ ਬੋਲ ਸਕਦੇ। ਮੈਂ ਕਿਹਾ ਪੰਜਾਬ ਦੇ ਲੋਕਾਂ ਦੀ ਰਾਜਨੀਤੀ ਨਹੀਂ ਜਿਹੜਾ ਤੁਸੀਂ ਕਰੋੜਾਂ ਰੁਪਈਆ ਬਰਬਾਦ ਕਰੀ ਜਾਂਦੇ ਆ। ਇਸ ਕਰਕੇ ਇਹ।